ਛੇ ਜਨਵਰੀ ਨੂੰ ਜਲ਼ੰਧਰ ਜਿਲੇ ਤੋਂ ਵੱਡੇ ਕਾਫ਼ਲੇ ਬਰਨਾਲਾ ਰੈਲੀ ਵਾਸਤੇ ਹੋਣਗੇ ਰਵਾਨਾ। ਇਹ ਐਲਾਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ ਜੀ ਨੇ ਕੀਤਾ। ਦੱਸ ਦਈਏ ਕਿ ਅੱਜ ਚਾਰ ਜਨਵਰੀ ਨੂੰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ ਜੀ ਨੇ ਪ੍ਰੈਸ ਨੋਟ ਜਾਰੀ ਕਰਦੇ ਹੋਏ ਕਿਹਾ ਕਿ ਉੱਤਰੀ ਭਾਰਤ ਦੀਆਂ ਅਠਾਰਾਂ ਜਥੇਬੰਦੀਆਂ ਅਤੇ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਵੱਲੋਂ ਛੇ ਜਨਵਰੀ ਨੂੰ ਮਾਲਵੇ ਵਿੱਚ ਰੈਲੀ ਕੀਤੀ ਜਾ ਰਹੀ ਹੈ, ਉਸ ਵਿੱਚ ਜਲ਼ੰਧਰ ਜਿਲੇ ਤੋਂ ਵਿਸ਼ਾਲ ਕਾਫ਼ਲਾ ਰੈਲੀ ਵਿੱਚ ਸ਼ਾਮਿਲ ਹੋਏਗਾ। ਉਹਨਾਂ ਨੇ ਕਿਹਾ ਕਿ ਦੋ ਜਨਵਰੀ ਦੀ ਜੰਡਿਆਲਾ ਗੁਰੂ ਰੈਲੀ ਪੂਰਨ ਤੌਰ ਤੇ ਸਫਲ ਰਹੀ, ਇਸ ਵਿੱਚ ਸਰਕਾਰਾਂ ਦੇ ਭਰਮ ਭੁਲੇਖੇ ਤੋੜੇ ਗਏ ਹਨ। ਠੀਕ ਇਸੇ ਤਰ੍ਹਾਂ ਹੀ ਛੇ ਜਨਵਰੀ ਨੂੰ ਮਾਲਵਾ ਰੈਲੀ ਤੇ ਤੇਰਾਂ ਫਰਵਰੀ ਨੂੰ ਦਿੱਲੀ ਅੰਦੋਲਨ ਦੀ ਪਿੱਠ ਭੂਮੀ ਤਿਆਰ ਕਰਾਂਗੇ। ਹੋਰ ਉਹਨਾਂ ਨੇ ਕੀ ਕਿਹਾ, ਜਾਣਨ ਵਾਸਤੇ ਦੇਖੋ ਪੂਰੀ ਖਬਰ।
ਅੱਜ ਦੁਆਬੇ ਦੇ ਵਿੱਚ ਜ਼ਿਲ੍ਹਾ ਜਲੰਧਰ ਦੀ ਮੀਟਿੰਗ ਲੱਗ ਰਹੀ ਆ। ਇਸ ਮੀਟਿੰਗ ਦੇ ਵਿੱਚ ਹਰੇਕ ਵਰਗ ਨੂੰ ਅਪੀਲ ਕਰਦਿਆਂ ਹੋਇਆਂ ਛੇ ਜਨਵਰੀ ਨੂੰ ਬਰਨਾਲੇ ਦੇ ਵੱਡੇ ਇਕੱਠ ਕਰਨ ਵਾਸਤੇ ਕਹਿ ਰਹੇ ਹਾਂ, ਕਿਉਂਕਿ ਜਿਵੇਂ ਦੋ ਜਨਵਰੀ ਨੂੰ ਤੇਰਾਂ ਫਰਵਰੀ ਦਾ ਦਿੱਲੀ ਕੂਚ ਦਾ ਐਲਾਨ ਹੋ ਗਿਆ, ਜਿਵੇਂ ਬੁੱਧੀਜੀਵੀ ਵਰਗ ਹਰੇਕ ਸਿਆਸੀ ਧਿਰ ਦੇ ਆਗੂਆਂ ਵੱਲੋਂ ਫੋਨ ਆ ਰਿਹਾ ਵਾ, ਮੀਡੀਆ ਵੱਲੋਂ ਫੋਨ ਆ ਰਿਹਾ ਵਾ, ਬੁੱਧੀਜੀਵੀ ਵਰਗ ਵੱਲੋਂ ਫੋਨ ਆ ਰਹੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਦਿੱਲੀ ਵਾਲਾ ਅੰਦੋਲਨ ਜਿਹੜਾ ਇਸ ਵਾਰੀ ਭਖੂਗਾ, ਉਹ ਪੂਰੇ ਭਾਰਤ 'ਚ ਭਖੂਗਾ। ਉਹਦੇ ਵਾਸਤੇ ਸਾਰਿਆਂ ਨੂੰ ਅਪੀਲ ਆ ਵੀ ਛੇ ਜਨਵਰੀ ਨੂੰ ਹੁੰਮ ਹੁਮਾ ਕੇ ਆਪਾਂ ਬਰਨਾਲੇ ਦੀ ਮੰਡੀ ਦੇ ਵਿੱਚ ਮਾਲਵੇ ਦੇ ਵਿੱਚ ਵੱਡੇ ਇਕੱਠ ਕਰਕੇ ਸਰਕਾਰ ਨੂੰ, ਕਾਰਪੋਰੇਟ ਜਗਤ ਨੂੰ ਸੱਚੀ ਮੁੱਚੀ ਤੁਸੀਂ ਇੰਨੀ ਠੰਡ ਦੇ ਵਿੱਚ ਮੁੜਕਾ ਛਡਾ ਦੇਣਾ ਵਾ, ਕਿਉਂਕਿ ਸਰਕਾਰਾਂ ਕਾਰਪੋਰੇਟ ਜਗਤ ਨੂੰ ਸਥਾਪਿਤ ਕਰਨ ਵਾਸਤੇ ਰੋਡਾਂ ਥੱਲੇ ਜ਼ਮੀਨ ਔਰ ਰੋਡ ਬਣਾ ਕੇ ਉਦੋਂ ਬਾਅਦ ਜ਼ਮੀਨਾਂ ਤੇ ਕਬਜ਼ੇ, ਨਸ਼ਿਆਂ ਦਾ ਜਿਹੜਾ ਵਹਿਣ ਵਗ ਰਿਹਾ ਵਾ, ਆਬਾਦਕਾਰਾਂ ਨੂੰ ਮਾਲਕੀ ਹੱਕ ਨਹੀਂ ਦਿੱਤੇ ਜਾ ਰਹੇ, ਰੇਤਾ ਜਿਹੜੀ ਉਹ ਦਲਾਲ ਲੁੱਟ ਰਹੇ ਆ, ਕਿਸਾਨਾਂ ਮਜ਼ਦੂਰਾਂ ਦੀ ਪੈਨਸ਼ਨ ਦਾ ਮਸਲਾ ਵਾ, ਔਰ ਦਿੱਲੀ ਅੰਦੋਲਨ ਦੇ ਵਿੱਚ ਜੋ ਮੋਦੀ ਜੀ ਨੇ ਵਾਅਦੇ ਕੀਤੇ ਸੀ ਉਹ ਸਾਰੇ ਅਧੂਰੇ ਪਏ ਆ। ਇਹਨੇ ਸਾਰੇ ਕੁਝ ਨੂੰ ਲਾਗੂ ਕਰਨ ਵਾਸਤੇ ਜਿੱਡਾ ਵੱਡਾ ਇਕੱਠ ਤੁਹਾਂ ਦੋ ਜਨਵਰੀ ਨੂੰ ਕੀਤਾ ਵਾ, ਉਹਦੇ ਨਾਲੋਂ ਕਈ ਗੁਣਾ ਵੱਡਾ ਇਕੱਠ ਬਰਨਾਲੇ ਦੀ ਮੰਡੀ ਦੇ ਵਿੱਚ ਕਰਕੇ ਆਪਾਂ ਆਉਣ ਵਾਲੇ ਦਿਨਾਂ ਜਿਹੜਾ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਦਾ ਬਿਗਲ ਵਜਾਇਆ ਵਾ, ਉਹਦੇ ਵਿੱਚ ਜਿਹੜੀਆਂ ਜਥੇਬੰਦੀਆਂ ਸਾਡੇ ਤੋਂ ਅਜੇ ਬਾਹਰ ਨੇ ਇਸ ਅੰਦੋਲਨ ਦੇ ਵਿੱਚੋਂ, ਉਹਨਾਂ ਨੂੰ ਅਪੀਲ ਵਾ ਵੀ ਆਓ ਇੱਕ ਵਾਰ ਇਕੱਠੇ ਹੋ ਕੇ ਉਹਨਾਂ ਹਾਕਮਾਂ ਨੂੰ ਹਰਾ ਲਈਏ, ਆਪਣੇ ਸਾਰੇ ਗਿਲੇ ਸ਼ਿਕਵੇ ਭੁਲਾ ਕੇ ਆਓ ਲੜਾਈ ਦੇ ਮੈਦਾਨ ਦੇ ਵਿੱਚ ਆਈਏ, ਕਿਉਂਕਿ ਆਪਾਂ ਦੇਸ਼ ਨੂੰ ਬਚਾਉਣਾ ਵਾ, ਕਿਸਾਨੀ ਨੂੰ ਬਚਾਉਣਾ ਵਾ, ਜਵਾਨੀ ਨੂੰ ਬਚਾਉਣਾ ਵਾ, ਸੱਚੀ ਤੇ ਸੁੱਚੀ ਕਿਰਤ ਬਚਾਉਣੀ ਆ, ਕਾਰਪੋਰੇਟਰਾਂ ਤੋਂ ਦੇਸ਼ ਬਚਾਉਣਾ ਵਾ। ਆਓ ਸਾਰੇ ਇੱਕ ਮੰਚ ਤੇ ਏਕਾ ਤੇ ਸੰਘਰਸ਼, ਹਥਿਆਰ ਵੀ ਹੱਲ ਵੀ, ਇਹਦੇ ਇਸੇ ਸੰਦਰਭ ਦੇ ਵਿੱਚ ਕੰਮ ਕਰੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਖਬਰਾਂ ਵਾਸਤੇ ਦੇਖਦੇ ਰਹੋ News eighty-six Channel, Awaaz Sach Di। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਹੁਣੇ ਕਰੋ ਤੇ ਬਣੇ ਰਹੋ ਤਾਜ਼ੀ ਖਬਰਾਂ ਦੇ ਨਾਲ।
ਜੇਕਰ ਤੁਹਾਡੇ ਕੋਲ ਵੀ ਹੈ ਕੋਈ ਖਬਰ ਤੇ ਤੁਸੀਂ ਜੱਗ ਜ਼ਾਹਿਰ ਕਰਨਾ ਚਾਹੁੰਦੇ ਹੋ ਤੇ ਤੁਸੀਂ ਸਾਨੂੰ ਸਾਡੇ WhatsApp number ਨੜਿਨਵੇਂ ਇੱਕ ਸੌ ਬਤਾਲੀ ਗਿਆਰਾਂ ਨੌ ਚੁਰਾਸੀ ਤੇ ਭੇਜ ਸਕਦੇ ਹੋ ਜਾਂ ਫਿਰ ਸਾਨੂੰ ਈਮੇਲ ਵੀ ਕਰ ਸਕਦੇ ਹੋ। ਸਾਡਾ ਈਮੇਲ ਐਡਰੈਸ ਹੈ news eighty six channel at the gmail dot com ਤੇ ਜੁੜੋ ਸਾਡੇ ਚੈਨਲ ਦੇ ਨਾਲ।
Shiv Mahima Films and Productions. Contact for video albums of singers, V C Ds of bhents, video of singing and dance performance of your child, digital modeling, photography and portfolio at a very reasonable price. Contact Shiv Mahima Films, phone nine eight five five one seven one zero eight two.
S M Record. Contact for audio video of singer, releasing your audio video songs, contact S M Record, mobile ਚੁਰਾਨਵੇਂ ਛੇ ਸੌ ਬਤਾਲੀ ਅੱਸੀ ਅੱਠ ਸੌ ਉਨਤਾਲੀ, ਚੁਰਾਨਵੇਂ ਛੇ ਸੌ ਬਤਾਲੀ ਅੱਸੀ ਅੱਠ ਸੌ ਉਨਤਾਲੀ।